ਕਹਿੰਦੇ ਤਾਰਬੰਦੀ ਹੜ ਦੇ ਪਾਣੀ ਚ ਡੁੱਬ ਗਈ ਤੇ ਹੁਣ ਇਹੀ ਮੋਕਾ ਹੈ ਪਾਕਿਸਤਾਨ ਤੋਂ maal ਕੱਢ ਲੇਗੇ ਪਰ ਇਹ ਨਹੀਂ ਪਤਾ ਸੀ ਕਿ ਪੁਲਿਸ ਵੀ ਪੂਰੀ ਮੁਸਤੈਦ ਹੈ ਪੁਲਿਸ ਤੱਕ ਪਹੁੰਚੀ ਗੁਪਤ ਸੂਚਨਾ ਨੇ ਕਾਰਵਾਈ ਕਰ ਦਿੱਤੀ ਤੇ ਇਹ ਦੋਨੋਂ ਔਰੋਪੀ ਪੁਲਿਸ ਦੇ ਹੱਥੇ ਚੜ ਗਏ ਜਿਸ ਤੋਂ ਬਾਅਦ ਖੁਲਾਸਾ ਹੋਇਆ ਕਿ ਪਾਕਿਸਤਾਨ ਤੋਂ ਪਾਣੀ ਦੇ ਵਿੱਚ ਲੁਕਾ ਕੇ ਹਥਿਆਰ ਲਿਆਂਦੇ ਗਏ 16 ਪਿਸਤੂਲਾਂ ਨੇ 38 ਮੈਗਜ਼ੀਨ ਅਤੇ 1847 ਕਾਰਤੂਸ ਬਰਾਮਦ ਹੋਏ ਫਾਜ਼ਲ ਕਾ ਦੇ ਐਸਐਸਪੀ ਗੁਰਮੀਤ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਬੀਐਸਐਫ ਦੇ ਨਾਲ ਸਾਂਝੇ ਤੌਰ ਤੇ ਆਪਰੇਸ਼ਨ ਕੀਤਾ ਗਿਆ। ਉਹਨਾਂ ਦੱਸਿਆ ਕਿ ਇਲਾਕੇ 'ਚ ਤਸਕਰੀ ਹੋਈ ਹੈ। ਉਸ ਇਲਾਕੇ 'ਚ ਤਾਰਬੰਦੀ ਪਾਣੀ 'ਚ ਡੁੱਬ ਚੁੱਕੀ ਸੀ। ਜਿੱਥੇ ਪਾਈਪ ਲਾ ਕੇ ਇਸ ਤਸਕਰੀ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਹੁਣ ਪੁਲਿਸ ਅੱਗੇ ਦੀ ਕਾਰਵਾਈ ਕਰ ਰਹੀ ਹੈ। ਤਫ਼ਤੀਸ਼ ਜਾਰੀ ਹੈ। ਨੈਟਵਰਕ ਦੇ ਵਿੱਚ ਖੁਲਾਸਾ ਕਰਨ ਦੀ ਉਮੀਦ ਹੈ ਕਿ ਹੋਰ ਕੌਣ-ਕੌਣ ਲੋਕ ਸ਼ਾਮਲ ਨੇ ਇਸ ਨੈਟਵਰਕ ਵਿੱਚ ਕਿਹੜਾ-ਕਿਹੜਾ ਵਿਅਕਤੀ ਲੱਗਿਆ ਹੋਇਆ ਜੋ ਇਸ ਤਸਕਰੀ ਨੂੰ ਅੰਜਾਮ ਦੇ ਰਿਹਾ ਸੀ। ਵੇਖੋ ਜੀ ਨਾ ਪੰਜਾਬ ਪੁਲਿਸ ਵੱਲੋਂ ਮੈਂ ਸ਼ਾਤਸ਼ਕਰ ਜਿਹੜੇ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ ਇਹਦੇ ਵਿੱਚ ਆਪਾਂ ਨੂੰ ఎవਰੀ ਡੇ ఎవਰੀ ਡੇ ਕੋਈ ਨਾ ਕੋਈ ਜਿਹੜੀ ਸਕਸੈਸ ਮਿਲਲੀ ਕੱਲ ਸਾਡੇ ਸੀਆਈਏ ਟੀਮ ਨੇ ਜਿਹੜਾ ਜੁਆਇੰਟ ਆਪਰੇਸ਼ਨ ਕੀਤਾ ਸੀਗਾ ਜੁਆਇੰਟ ਆਪਰੇਸ਼ਨ ਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਇੰਟਰਸੈਪਟ ਕੀਤਾ ਇੱਕ ਗੁਰਵਿੰਦਰ ਹੈ ਜਿਹੜਾ ਕਿ ਝੋਕੜੀ ਪੁਲਾਣੇ ਦਾ ਇੱਕ ਸੋਨਾ ਸਿੰਘ ਹੈ ਇਹ ਦਾਖਲੀ ਮਹਾਤਮ ਦਾ ਜਿਹੜਾ ਰਹਿਣ ਵਾਲਾ ਦੋਨੇ ਹੀ ਸਦਰ ਫਾਜ਼ਿਲਕਾ ਦੇ ਵਸਨੀਕ ਨੇ ਸੋ ਇਹਨਾਂ ਇਹਨਾਂ ਕੋਲ ਮੋਟਰਸਾਈਕਲ ਤੇ ਅਸੀਂ ਜਦੋਂ ਇਹਨਾਂ ਨੂੰ ਚੈੱਕ ਕੀਤਾ ਤੇ ਇਹਨਾਂ ਕੋਲੋਂ ਸਾਨੂੰ 16 ਪਿਸਟਲ ਜਿਹੜੇ ਪਲੱਸ ਹੋਰ ਮੈਗਜ਼ੀਨ ਅਸਲਾ ਵਗੈਰਾ ਸਾਰਾ ਮਿਲਿਆ ਅਸੀਂ ਇਹਨਾਂ ਦੇ ਐਫ ਆਈ ਆਰ ਦਰਜ ਕਰਕੇ ਤੇ ਇਹਦੇ ਵਿੱਚ ਹੁਣ ਜਿਹੜੀ ਤਫਤੀਸ਼ ਕਰ ਰਹੇ ਆ ਪੱਪ ਪਿੰਦਾ ਪਿੰਡ ਦਾਖਲੀ ਮਹਾਤਮ ਇਹਦੇ ਅੰਗੇ ਜੀਜੀ ਜੀਜੀ 2 ਹੈ ਜਿਹੜੀ ਨਾ ਉੱਥੇ ਫਲੱਡ ਦਾ ਕਾਰਨ ਜਿਹੜਾ ਨਾ ਜਿਹੜਾ ਪਾਣੀ ਕਾਫੀ ਸੀਲਾ ਵਾਇਰ ਜਿਹੜੀ ਉਹ ਅੰਦਰ ਸਬਰ ਸੀਗੀ ਸੋ ਉਹ ਚੀਜ਼ ਦਾ ਫਾਇਦਾ ਲੈਂਦੇ ਹੋਏ ਇਹਨਾਂ ਨੇ ਉਧਰੋਂ ਪਾਈਪ ਰਾਈਜ ਜਿਹੜਾ ਸਮਾਨ ਜਿਹੜਾ ਮਗਾ ਲਿਆ ਸੋ ਸਾਡੇ ਸਾਨੂੰ ਇਨਪੁਟ 베ਸ ਸਾਡਾ ਪੇਸ਼ੈਂਸ ਸੀ ਅਸੀਂ ਇਸ ਜਿਹੜਾ ਇਹ ਫੜ ਲਿਆ ਇਸ ਦੇ ਵਿੱਚ ਜਿਹੜੀ ਬ੍ਰਾਮ ਦੀ ਕਰਾਲੀ ਇਸੇ ਤਰ੍ਹਾਂ ਹੀ ਕੱਲ ਸਾਡੇ ਜਿਹੜੇ ਐਸ ਐਸਓ ਸੀ ਜਿਹੜੇ ਕੰਟੈਂਟ ਇੰਟੈਲੀਜੈਂਸ ਦੇ ਜਿਹੜੇ ਐਸ ਐਚਓ ਸਾਹਿਬ ਸੀ ਉਹਨਾਂ ਦੇ ਅਫਸਰਾਂ ਨਾਲ ਵੀ ਕੱਲ ਬਹੁਤ ਵਧੀਆ ਜਿਹੜੀ ਉਹਨਾਂ ਦੀ ਰਿਕਵਰੀ ਹੋਈ ਉਹਨਾਂ ਨੇ ਵੀ ਇੰਟੈਲੀਜੈਂਸ 베ਸ ਜਿਹੜਾ ਇਹਦਾ ਆਪਰੇਸ਼ਨ ਕੀਤਾ ਇਹ ਉਹਦੇ ਵਿੱਚ ਉਹਨੂੰ ਸਤਾਈ ਵੈਪਨ ਜਿਹੜੇ ਰਿਕਵਰ ਹੋਏ ਸੋ ਸਾਡੇ ਵੱਲੋਂ ਜਿਹੜਾ ਲਗਾਤਾਰ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਕਾਰਵਾਈ ਕਰ ਰਹੇ ਹਾਂ ਏਵਰੀ ਡੇ ਏਵਰੀ ਡੇ ਅਸੀਂ ਇਹਨਾਂ ਤੋਂ ਰਿਕਵਰੀਆਂ ਕਰ ਰਹੇ ਹਾਂ ਵੈਪਨ ਫੜ ਰਹੇ ਹਾਂ ਇਲੀਗਲ ਜਿਹੜੇ ਫੋਰਨ ਮੈਡ ਨੇ ਹਾਇਰਨ ਫੜ ਰਹੇ ਹਾਂ ਹੋਰ ਵੀ ਜੋ ਕੰਮ ਕਰਦੇ ਅਸੀਂ ਇਹਨਾਂ ਨੂੰ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਹਾਂ ਇਹ ਹੋਈ ਕਿੰਨੀ ਹੈ ਰਿਕਵਰੀ ਸਰ ਅੱਜ ਹੁਣ ਅੱਜ ਤੇ ਵਿੱਚ 16 ਪਿਸਟਲ ਹੋਏ ਮੈਗਜ਼ੀਨ ਹੈ ਤਕ ਉਸ ਦਿਨ ਆਪਣੇ राउंड ਨੇ ਇਹ ਮੇਨ ਅੰਦਾਜ਼ਾ ਸਰ ਉਹ ਸੋਨਾ ਸਿੰਘ ਸੀਗਾ ਸਾਰਾ ਦੇਖੋ ਸੋਨਾ ਸਿੰਘ ਨੂੰ ਟਾਸਕਿੰਗ ਹੋਈ ਸੀ ਤੇ ਉਹਦੇ ਪਿੱਛੇ ਜਿਹੜਾ ਹੁਣ ਸਭ ਤੋਂ ਜਿਹੜਾ ਸਾਡਾ ਇੱਕ ਅਹੀਂ ਕਰ ਰਹੇ ਆ ਵੀ ਐਸਕੇ ਵਿੱਚ ਅਸੀਂ ਜਿਹੜੀ ਬੈਕਵਰਡ ਲਿੰਕੇਜ ਫਾਰਵਰਡ ਲਿੰਕੇਜ ਵੀ ਕਿੱਥੋਂ ਆਏ ਕਿੱਦਨੋਂ ਜਾਣਾ ਅਸੀਂ ਹੁਣ ਉਸ ਚੀਜ਼ ਤੇ ਵਰਕਆਊਟ ਕਰ ਰਹੇ ਆ ਸਰ ਜਿਹੜੀ ਕੱਲ ਦੀ ਰਿਕਵਰੀ ਤੇ ਅੱਜ ਦੀ ਰਿਕਵਰੀ ਦੋਨਾਂ ਨੂੰ ਕੋਈ ਕਨੈਕਸ਼ਨ ਜੁੜਦਾ ਹੈਗਾ ਜੀ ਉਹਦੇ ਉਹਦੇ ਚੋਂ ਅਸੀਂ ਪੁੱਛ ਗਿਸ਼ ਕਰਾਂਗੇ ਜਿਹੜੇ ਇਹਨਾਂ ਦੇ ਪਿਛੋਂ ਬੰਦੇ ਕਰਾ ਰਹੇ ਆ ਉਹਨਾਂ ਨੂੰ ਵੀ ਉਹਨਾਂ ਤੱਕ ਵੀ ਅਸੀਂ ਜਿਹੜਾ ਲਗਭਗ ਲੱਗ ਹੀ ਉਹਨਾਂ ਦੇ ਫੜ ਲਾ ਕੇ ਉਹਨਾਂ ਨੂੰ ਵੀ ਜਲਦੀ ਸੋ ਫਿਰ ਸਾਰਾ ਮਾਮਲਾ ਜਿਹੜਾ ਕਲੀਅਰ ਹੋ ਜਾਏ ਇਹ ਸਰ ਪਾਣੀ ਦੇ ਵਿੱਚੋਂ ਆਇਆ ਜੀ ਹਾਂ ਪਾਣੀ ਦੇ ਵਿੱਚੋਂ ਕਰੀਬ ਉੱਤੇ ਪੰਜ ਪੰਜ 6 6 ਫੁੱਟ ਪਾਣੀ ਸੀ ਪਹਿਲੇ ਤੇ ਅੱਜ ਤੋਂ ਇਹ ਥੋੜਾ ਦਿਨ ਚਾਰ ਪੰਜ ਦਿਨ ਪਹਿਲੇ ਵੀ ਉੱਥੇ ਕਰੀਬ 5 6 ਫੁੱਟ ਪਾਣੀ ਸੀਗਾ ਤੇ ਇਹਨੇ ਪਾਣੀ ਦੇ ਵਿੱਚ ਜਿਹੜੀ ਫਿਰ ਮੂਮੈਂਟ ਜਿਹੜੀ ਸਾਡੇ ਸਾਡੀ ਵੀ ਘੜ ਜਾਂਦੀ ਆ ਜੀ ਜਦ ਆਇਆ ਆਇਆ ਪਾਕਿਸਤਾਨ ਤੋਂ ਜੀ ਸਰ ਰੈਡ ਸ਼ੋਅ ਆਇਆ ਉਧਰੋਂ ਇਹ ਕਿਸ ਤਰ੍ਹਾਂ ਲੈ ਕੇ ਆਏ ਕੋਈ ਪੈਕਿੰਗ ਵੇਸ ਸੀਗਾ ਜਾਂ ਕਿਸ ਤਰ੍ਹਾਂ ਸੀ ਵੇਖੋ ਉਹ ਇਹ ਉਹ ਤੋ ਥਰੋ ਕਰਦੇ ਆ ਪਾਈ ਪ੍ਰਾਈ ਕਰਦੇ ਆ ਉਹਦੇ ਨਾਲ ਫਿਰ ਲੈ ਲੈਂਦੇ ਸਰ ਦੋ ਅਸਾਈਨਮੈਂਟ ਆਈਆਂ ਨੇ ਕਿੰਨੀ ਕੁ ਚੁਣੌਤੀ ਬਣ ਜਾਂਦੀ ਜੀ ਆਪਣੇ ਵਾਸਤੇ ਆਪਣੇ ਜ਼ਿਲ੍ਹੇ ਵਾਸਤੇ ਨਹੀਂ ਵੇਖੋ ਵੇਖੋ ਵਿਸ਼ਾ ਤੇ ਹੈ ਵਾਏ ਜਿਹੜਾ ਪੇਪਰ ਲੇਕਿਨ ਸਾਡੇ ਵੱਲੋਂ ਜਿਹੜਾ ਇਹਨਾਂ ਨੂੰ ਅਸੀਂ ਸਫਲ ਨਹੀਂ ਹੁੰਦੰਦੇ ਆਪਾਂ ਇਹਨਾਂ ਤੋਂ ਜੋ ਵੀ ਇਹ ਕਰਦੇ ਗਲਤ ਕੰਮ ਉਹ ਸਾਡੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਉਹਨਾਂ ਨੂੰ ਅਸੀਂ ਉਹ ਕਰੀਦਾ ਅਸਰ ਜਿਹੜੇ ਹਥਿਆਰ ਬ੍ਰਾਹਮਤ ਨੇ ਮੇਡ ਇਨ ਕਿਤੋਂ ਦੇ ਨੇ ਜੀ ਇਹ ਕੋਈ ਇਹਨਾਂ ਦੇ ਵਿੱਚ ਜਿਹੜਾ ਜਿਹੜਾ ਮਾਰਕਾ ਹੈ ਇਟਲੀ ਦੇ ਵੀ ਹੈ ਚਾਈਨੀਜ਼ ਵੀ ਹੈ ਜਿਹੜੇ ਹੋਰ ਜਿਹੜੇ ਆਪਣੇ ਯੂ ਐਸ ਆਰਮੀ ਦੇ ਵੀ ਹੈ ਕਿੰਨੇ ਕ ਮਹਿੰਗੇ ਨੇ ਜੀ ਇਹ ਹਥਿਆਰ ਜਿਹੜੇ ਬ੍ਰਾਹਮਤ ਨੇ ਕੋਈ ਨਾ ਰੇਟ ਨਹੀਂ ਐਗਜੈਕਟ ਪਤਾ ਪਰ ਜਿਹੜੇ ਵੈਪਨ ਆ ਸੋਫਿਸਟੀਕੇਟਿਡ ਵੈਪਨ ਆ ਹਾਈ ਟੈਕ ਟੈਕਨੋਲੋਜੀ ਦੇ ਬਿਲਕੁਲ ਤਾਂ ਹਥਕ ਟਿਕੋਰ